ਆ ਗਿਆ ਮਹਾਰਾਜ ਸਰੂਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਅੱਜ ਹੈਗਾ ਜੀ ਦਿਨ ਐਤਵਾਰ ਤੇ ਮੰਮੀ ਹੁਣੀ ਚੱਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਅਸੀਂ ਵੀ ਅੱਜ ਗੁਰਦੁਆਰਾ ਸਾਹਿਬ ਚੱਲੇ ਆਂ, ਬਾਬੇ ਬਕਾਲੇ ਚੱਲੇ ਆਂ ਅੱਜ ਮੱਥਾ ਟੇਕਣ। ਤੇ ਪ੍ਰਭ ਨੇ ਕੱਪੜੇ ਕੁਪੜੇ ਪਾ ਕੇ ਪ੍ਰਭ ਤੇ ਹੋ ਗਈ ਰੈਡੀ। ਤੇ ਇੱਧਰ ਹੈਗੀਆਂ ਪ੍ਰਭ ਦੀਆਂ ਕਿਤਾਬਾਂ ਦਾ ਵੇਖੋ ਕਿੰਨਾ ਖਲਾਰਾ ਹੈ। ਪ੍ਰਭ ਦੀਆਂ ਤੇ ਮਨਪ੍ਰੀਤ ਦੀਆਂ ਕਿਤਾਬਾਂ ਨੇ, ਕਿਉਂਕਿ ਇਹ ਬੈਗ ਲੈ ਕੇ ਜਾਂਦੇ ਨੇ, ਇਹਨਾਂ ਕਿਤਾਬਾਂ ਬਾਹਰ ਕੱਢ ਲਈਆਂ ਤੇ ਉਹਨਾਂ ਵਿੱਚ ਆਪਣੇ ਗੱਤੇ ਲੈ ਕੇ ਜਾਂਦੇ ਨੇ। ਤੇ ਚਲੋ ਆਪਾਂ ਮਿਲਦੇ ਹਾਂ ਫਿਰ ਹੁਣ ਗੁਰਦੁਆਰਾ ਸਾਹਿਬ ਜਾ ਕੇ। ਫੜਨ ਦੀ ਲੋੜ ਤੇ ਨਹੀਂ। ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਰਸ਼ ਤਾਂ ਠੀਕ ਹੀ ਉਦਾਂ ਨਾ, ਸੰਗਤ ਠੀਕ ਹੀ ਹੈ, ਇੰਨਾ ਰਸ਼ ਨਹੀਂਗਾ। ਪ੍ਰਭ, ਉਹ ਤੇ ਇੱਥੇ ਰਹਿ ਮੇਰੇ ਲਾਗੇ ਹੀ। ਚੱਲ ਚੱਲ।
ਜਿਨ੍ਹਾਂ ਦੇ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਦੀਵਾਨ ਹਾਲ ਦੇ ਵਿੱਚ
ਕਰਕੇ ਹਾਜ਼ਰੀਆਂ ਭਰ ਰਹੀਆਂ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ।
ਹੁਣ ਰਸ਼ ਹੋਣ ਲੱਗਾ ਥੋੜਾ ਥੋੜਾ ਨਾ। ਚਲੋ ਹੁਣ ਆਪਾਂ ਮੱਥਾ ਟੇਕ ਕੇ ਹੁਣ ਆਪਾਂ ਵਾਪਸ ਲੰਗਰ ਛਕਣ ਜਾਣ ਲੱਗੇ ਹਾਂ।
ਆ ਗਿਆ ਮਹਾਰਾਜ ਸਰੂਪ।
ਕੀ ਕਰੀ ਜਾਂਦੇ ਨੇ ਵੀ ਮੈਨੂੰ ਹਿਸਾਬ ਨਹੀਂ।
ਆ ਬੱਸ ਵਿੱਚ ਮਹਾਰਾਜ ਦਾ ਸਰੂਪ ਖੜਨਾ ਉਹਨਾਂ।
ਹਾਂ।
ਤਾਂ ਹੀ ਉੱਥੋਂ ਡਹਿ ਨਾ ਖਬਰਾਂ ਆਪਣਾ।
ਇਹ ਨਗਰ ਕੀਰਤਨ ਨਿਕਲਣ ਲੱਗਾ ਨਾ। ਹਾਂ, ਮੈਂ ਕਹਾਂ ਲਾਵਾਂ ਪੜ੍ਹਦੇ ਪਏ ਨੇ, ਪਤਾ ਨਹੀਂ ਕੀ ਗੱਲ ਹੈ। ਤੇ ਕਿਤੇ ਵਿਆਹ ਵੀ ਨਹੀਂ ਹੁੰਦਾ ਪਿਆ। ਹੁਣ ਪਤਾ ਲੱਗਾ ਨਾ ਗੁਰੂ ਤੇਗ ਬਹਾਦਰ ਜੀ ਦਾ ਵਿਆਹ ਸੀ।
ਉਹ ਜੇ ਫੁੱਲ ਫਲ ਡੈਣ ਝੋਲੀ 'ਚ ਪਾਣ, ਤੇ ਮੈਂ ਉਹਦਾ, ਮੈਂ ਕਿਹਾ ਵਿਆਹ ਦੱਸਦੇ ਨੇ, ਪਤਾ ਨਹੀਂ ਕਿਹੜੇ ਗੁਰੂ ਦਾ ਡੈਣ ਦੱਸਣਗੇ ਨਾ।
ਨਹੀਂ, ਮੈਂ ਗੋਪੀ ਨੂੰ ਵੀ ਕਿਹਾ ਸੀ, ਮੈਂ ਕਿਹਾ, ਗੋਪੀ, ਵਿਆਹ ਦੱਸਦੇ ਪਏ ਨੇ।
ਕਹਿੰਦੀ ਨਾ ਤਾਂ ਵਿਆਹ ਹੁੰਦੇ।
ਵਿਆਹ ਹੁੰਦੇ ਪਏ ਤੇ ਮੈਂ ਦੇਖਿਆ ਚਾਰ ਚੁਫੇਰੇ, ਮੈਨੂੰ ਤਾਂ ਕਿਤੇ ਨਾ ਦਿਸੇ ਨਾ।
ਮੈਂ ਕਿਹਾ ਉਹ ਖੜੇ ਤਾਂ ਪੰਜ ਪਿਆਰੇ ਨੇ।
ਪੰਜ ਪਿਆਰੇ, ਹਾਂ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਲੰਗਰ ਛਕਣ ਗਏ, ਪਰ ਉੱਥੇ ਸੰਗਤਾਂ ਦਾ ਕਾਫੀ ਰਸ਼ ਸੀਗਾ, ਆਪਾਂ ਕੋਲ ਲੰਗਰ ਨਹੀਂ ਛਕਿਆ ਗਿਆ। ਗਰਮੀ ਵੀ ਬਹੁਤ ਜ਼ਿਆਦਾ ਹੋ ਗਈ ਸੀ। ਫਿਰ ਰਾਸਤੇ ਵਿੱਚ ਆਪਾਂ ਮੈਕਡੋਨਲਡ ਰੁਕੇ, ਇੱਥੇ ਕੁਝ ਖਾਧਾ ਪੀਤਾ ਤੇ ਫਿਰ ਘਰ ਦੀ ਵਾਪਸੀ ਕੀਤੀ। ਚੱਲ ਪ੍ਰਭ, ਆ ਜਾ।
ਉਹਨੂੰ ਇਹ ਮੇਰੇ ਕੋਲ ਪੈਣਾ ਹੀ ਮੇਰੇ।
ਹਾਂਜੀ, ਆਪਾਂ ਅੱਜ ਦਾ ਵਲੋਗ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much.